ਜੁੜੇ ਦਾ ਨਾਮ ਦੱਸ ਦਿਓ।
ਮੈਂ ਜੀ ਕਿਸਾਨ ਸੰਘਰਸ਼ ਕਮੇਟੀ Punjab ਦਾ ਸੂਬਾ ਜਨਰਲ ਸਕੱਤਰ ਗੁਰਦੇਵ ਸਿੰਘ ਵਰਪਾਲ ਜੀ।
ਅੱਜ ਕੀ ਪ੍ਰੋਗਰਾਮ ਅੱਜ ਲਿਖਿਆ ਗਿਆ ਜੀ, ਜਿੱਥੇ ਇੱਕ ਪਾਸੇ ਸਰਕਾਰ ਵੱਲੋਂ ਪਰੇਡ ਕੀਤੀ ਜਾ ਰਹੀ ਹੈ, ਤੁਹਾਡੇ ਵੱਲੋਂ ਕੀ ਪ੍ਰੋਗਰਾਮ ਲਿਖਿਆ ਗਿਆ?
ਦੇਖੋ ਜੀ, ਅੱਜ ਜਿਹੜਾ ਅਸੀਂ ਵਿਸ਼ੇਸ਼ ਦਿਨ ਚੁਣਿਆ ਸੀਗਾ, ਜੋ ਅਸੀਂ ਦਿੱਲੀ ਤੋਂ ਅੰਦੋਲਨ ਕਰਕੇ ਆਏ ਹਾਂ, ਉਦੋਂ ਤੋਂ ਲਾ ਕੇ ਅਸੀਂ ਜਿੱਥੇ ਸਰਕਾਰਾਂ ਪਰੇਡ ਕਰਦੀਆਂ ਨੇ, ਉੱਥੇ ਕਿਸਾਨ ਤੇ ਮਜ਼ਦੂਰ ਜਿਹੜੇ ਨੇ, ਆਮ ਵਰਗ ਹੋਰ ਨੇ, ਉਹ ਸਾਰੇ ਸੜਕਾਂ ਦੇ ਉੱਤੇ ਆਣ ਕੇ ਪਰੇਡ ਹਰ ਸਾਲ ਜਿਹੜਾ 26 ਜਨਵਰੀ ਨੂੰ ਕੀਤਾ ਜਾਂਦਾ। ਪਰ ਐਤਕੀ ਜਿਹੜਾ ਸਾਡਾ ਇੱਕ ਵਿਸ਼ੇਸ਼ ਪ੍ਰੋਗਰਾਮ ਸੀਗਾ ਕਿ ਜਿਹੜਾ ਲੋਕਾਂ ਨੂੰ ਲਾਮਬੰਦ ਕਰਨਾ, ਉਹਦੇ ਵਿੱਚ ਅਸੀਂ ਅੱਜ ਗੋਲਡਨ ਗੇਟ ਅੰਮ੍ਰਿਤਸਰ ਤੋਂ ਜਿਹੜਾ ਵਾ ਉਹ ਅਸੀਂ ਟਰੈਕਟਰ ਜਿਹੜੇ ਆ ਰਵਾਨਾ ਕਰ ਰਹੇ ਹਾਂ, ਕਿਉਂਕਿ ਐਸਕੇਐਮ ਦੀ ਜਿਹੜੀ ਕਾਲ ਆ ਉਹ ਤਹਿਸੀਲ ਪੱਧਰਾਂ ਤੇ, ਬਲਾਕ ਪੱਧਰਾਂ ਤੇ ਜਿਹੜਾ ਸੀਗਾ ਉਹ ਟਰੈਕਟਰਾਂ ਦਾ ਅਸੀਂ ਅੱਜ ਮਾਰਚ ਕਰਾਂਗੇ ਤੇ ਲੋਕਾਂ ਨੂੰ ਲਾਮਬੰਦ ਕਰਾਂਗੇ, ਕਿਉਂਕਿ ਅੱਜ ਸਾਡੀ ਕੋਈ ਮਨਸ਼ਾ ਨਹੀਂ ਗੀ ਕਿ ਆਪਣਾ ਕੋਈ ਰੋਡ ਜਾਮ ਕਰੀਏ ਜਾਂ ਲੋਕਾਂ ਨੂੰ ਪਰੇਸ਼ਾਨ ਕਰੀਏ। ਇੱਕੋ ਹੀ ਇੱਕ ਸਾਡਾ ਮਕਸਦ ਆ ਕਿ ਜਿਹੜੇ ਖਲੜੇ ਭੇਜੇ ਗਏ ਨੇ Punjab ਦੇ ਵਿੱਚ ਜਾਂ ਹੋਰਨਾਂ ਸੂਬਿਆਂ ਦੇ ਵਿੱਚ ਸੈਂਟਰ ਸਰਕਾਰ ਵੱਲੋਂ ਕਿ ਮੰਡੀ ਬੋਰਡ ਜਿਹੜਾ ਵਾ ਉਹਨੂੰ ਪ੍ਰਾਈਵੇਟ ਕੀਤਾ ਜਾਵੇ, ਇਸ ਕਰਕੇ ਉਹਨਾਂ ਨੂੰ ਵਾਪਸ ਕਰਾਉਣ ਵਾਸਤੇ ਜਿਹੜਾ ਵਾ ਅਸੀਂ ਅੱਜ ਜਿਹੜਾ ਸੰਘਰਸ਼ ਵਿੱਢਿਆ, ਕਿਉਂਕਿ ਲੋਕਾਂ ਨੂੰ ਲਾਮਬੰਦ ਕਰਨਾ ਬਹੁਤ ਜ਼ਰੂਰੀ ਆ। ਅਸੀਂ ਮੋਗੇ ਜਿਹੜਾ ਵਾ 9 ਜਨਵਰੀ ਨੂੰ ਇੱਕ ਰੈਲੀ ਕਰਕੇ ਆਏ ਆ, ਉਹਦੇ 'ਚ ਬਹੁਤ ਲੋਕਾਂ ਨੇ ਸਾਨੂੰ ਸਾਥ ਦਿੱਤਾ ਤੇ ਅਸੀਂ ਸਮਝਾਉਣ ਦੇ ਵਿੱਚ ਕਾਮਯਾਬ ਵੀ ਰਹੇ ਆ। ਉਸ ਤੋਂ ਬਾਅਦ ਵਿੱਚ ਅਸੀਂ ਖਰੜੇ ਜਿਹੜੇ ਨੇ ਉਹ 13 ਜਨਵਰੀ ਨੂੰ ਤਹਿਸੀਲ ਪੱਧਰਾਂ ਦੇ ਉੱਤੇ ਸਾੜ ਕੇ ਲੋਕਾਂ ਨੂੰ ਲਾਮਬੰਦ ਕੀਤਾ ਤੇ ਅੱਜ ਸਾਡਾ ਮਕਸਦ ਇਹ ਆ ਕਿ ਅੱਜ ਅਸੀਂ ਸੜਕਾਂ ਦੇ ਉੱਤੇ ਆਣ ਕੇ ਤੇ ਲੋਕਾਂ ਨੂੰ ਲਾਮਬੰਦ ਕਰੀਏ, ਉਹਨਾਂ ਨੂੰ ਦੱਸੀਏ, ਕਿਉਂਕਿ ਜਿੱਥੇ ਕਿਸਾਨ ਨੇ ਮਾਰੇ ਜਾਣਾ ਨੇ, ਉਹਦੇ ਮਜ਼ਦੂਰ ਵੀ ਮਾਰਿਆ ਜਾਣਾ, ਆੜ੍ਹਤੀਏ ਵੀ ਮਾਰੇ ਜਾਣੇ, ਛੋਟੇ ਦੁਕਾਨਦਾਰ ਮਾਰੇ ਜਾਣੇ ਨੇ, ਜਿਹੜੀਆਂ ਸੈਂਟਰ ਸਰਕਾਰ ਦੀਆਂ ਨੀਤੀਆਂ ਨੇ। ਕਿਉਂਕਿ ਸਾਡੇ ਨਾਲ ਜਿਹੜਾ 2021 ਦੇ ਵਿੱਚ ਇਹਨਾਂ ਨੇ, ਮੋਦੀ ਸਰਕਾਰ ਨੇ ਕਾਲੇ ਕਾਨੂੰਨ ਦੀਆਂ ਵਾਪਸ ਲੈ ਕੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਬਿਜਲੀ ਬੋਰਡ 2020 ਜਿਹੜਾ ਉਹਨੂੰ ਰੱਦ ਕੀਤਾ ਜਾਊਗਾ, ਜਿਹੜਾ ਪ੍ਰਦੂਸ਼ਣ ਬੋਰਡ ਹੈ ਉਹਦੇ ਵਿੱਚੋਂ ਜਿਹੜਾ ਕਿਸਾਨਾਂ ਨੂੰ ਬਾਹਰ ਕੱਢਿਆ ਜਾਊਗਾ, ਪਾਏ ਪਰਚੇ ਜਿਹੜੇ ਰੱਦ ਕੀਤੇ ਜਾਣਗੇ, ਐਮਐਸਪੀ ਗਰੰਟੀ ਕਾਨੂੰਨ ਬਣਾਇਆ ਜਾਊਗਾ। ਉਹਦੇ ਵਿੱਚੋਂ ਇੱਕ ਵੀ ਮੰਗ ਜਿਹੜੀ ਆ ਉਹ ਅਜੇ ਸਾਡੀ ਜਿਹੜੀ ਆ ਪੂਰੀ ਨਹੀਂ ਕੀਤੀ ਗਈ।
ਮੌਲਾਂ ਦਾ ਘਿਰਾਓ ਵੀ ਕੀਤਾ ਜਾਵੇਗਾ, ਕਈ ਜਥੇਬੰਦੀਆਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਬੀਜੇਪੀ ਦਾ ਆਗੂ ਵੱਲੋਂ।
ਦੇਖੋ ਜੀ, ਮੌਲਾਂ ਦਾ ਘਿਰਾਓ ਵੀ ਕੀਤਾ ਜਾ ਰਿਹਾ। ਅੱਜ ਕਿਸਾਨ ਜਿਹੜੇ ਬੈਠੇ ਨੇ ਬਾਰਡਰਾਂ ਦੇ ਉੱਤੇ ਜਾ ਕੇ, ਉਹਨਾਂ ਜਥੇਬੰਦੀਆਂ ਵੱਲੋਂ ਕੋਈ ਐਲਾਨ ਹੈ ਕਿ ਮੌਲਾਂ ਦਾ ਘਿਰਾਓ ਕੀਤਾ ਜਾਊ, ਬੀਜੇਪੀ ਦਫ਼ਤਰਾਂ ਦਾ ਘਿਰਾਓ ਕੀਤਾ ਜਾਊਗਾ, ਹੋਰ ਜਿਹੜੇ ਟੋਲ ਪਲਾਜ਼ੇ ਨੇ ਉਹਨਾਂ ਦਾ ਘਿਰਾਓ ਕੀਤਾ ਜਾਊਗਾ। ਇਸ ਕਰਕੇ ਉਹ ਕਰ ਵੀ ਰਹੇ ਨੇ। ਪਰ ਅਸੀਂ ਜਿਹੜਾ ਐਸਕੇਐਮ ਵੱਲੋਂ ਐਲਾਨ ਹੈ ਸਾਡਾ, ਅਸੀਂ ਤਹਿਸੀਲ ਪੱਧਰਾਂ ਤੇ ਤੇ ਔਰ ਜਿਹੜੇ ਹੈਗੇ ਨੇ ਬਲਾਕ ਪੱਧਰ ਦੇ, ਉੱਥੇ ਜਾ ਕੇ ਅਸੀਂ ਆਪਣੇ ਲੱਖਾਂ ਟਰੈਕਟਰ ਜਿਹੜੇ ਨੇ ਉਹ ਅੱਜ ਸੜਕਾਂ ਤੇ ਲਿਆ ਕੇ ਤੇ ਲੋਕਾਂ ਨੂੰ ਜਿਹੜਾ ਵਾ ਉਹ ਲਾਮਬੰਦੀ ਕੀਤੀ ਜਾ ਰਹੀ ਹੈ।
ਆਉਣ ਵਾਲੇ ਦਿਨਾਂ 'ਚ ਸੰਘਰਸ਼ ਤਿੱਖਾ ਹੋਵੇਗਾ ਜੀ?
ਵੇਖੋ ਜੀ, ਇਹ ਹੌਲੀ ਹੌਲੀ ਇਸੇ ਤਰ੍ਹਾਂ ਹੀ ਜਿਵੇਂ ਅਸੀਂ ਮੋਗੇ ਰੈਲੀ ਕੀਤੀ ਆ, ਉਦੋਂ ਲੋਕ ਇਕੱਠੇ ਹੋਏ ਨੇ, 13 ਨੂੰ ਇਕੱਠੇ ਹੋਏ ਨੇ। ਅੱਜ ਜਿਹੜੇ ਨੇ ਲੋਕਾਂ ਨੇ ਬਹੁਤ ਸਾਥ ਦਿੱਤਾ ਵੀ ਲੱਖਾਂ ਟਰੈਕਟਰ ਲੈ ਕੇ ਜਿਹੜੇ ਸੜਕਾਂ ਉੱਤੇ ਸਾਡੀ ਇੱਕ ਕਾਲ ਤੇ ਆਏ ਨੇ। ਸਾਨੂੰ ਲੱਗਦਾ ਵਾ ਵੀ ਜਿਹੜੇ ਲੋਕ ਨੇ ਉਹ ਸਾਡੀ ਗੱਲ ਨੂੰ ਸਮਝ ਪਾ ਰਹੇ ਨੇ, ਲੋਕਾਂ ਨੂੰ ਪਤਾ ਲੱਗ ਰਿਹਾ ਸਰਕਾਰ ਦੀਆਂ ਨੀਤੀਆਂ ਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਨੇ ਜਿਹੜੀ ਆ 14 ਤਰੀਕ ਨੂੰ ਜਿਹੜੀ ਆ ਮੀਟਿੰਗ ਦਿੱਤੀ ਆ ਕੋਈ ਸਾਡੇ ਭਰਾਵਾਂ ਦੇ ਨਾਲ, ਜੇ ਉਹਦੇ ਵਿੱਚ ਕੁਝ ਨਹੀਂ ਨਿਬੜਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਘਰਸ਼ ਆ ਉਹਨੂੰ ਹੋਰ ਲੰਮਾ ਕਰਕੇ, ਵੱਡਾ ਕਰਕੇ ਤੇ ਅੱਗੇ ਵਰਗਾ ਜਿਹੜਾ ਮੂਡ ਆ ਉਹ ਬਣਾਇਆ ਜਾ ਸਕਦਾ।
Punjab ਦੇ ਲੋਕਾਂ ਨੂੰ ਕੀ ਅਪੀਲ ਕਰਨਾ?
Punjab ਦੇ ਲੋਕਾਂ ਨੂੰ ਸਾਡੀ ਇੱਕੋ ਹੀ ਅਪੀਲ ਆ, ਇਹ ਬੇਨਤੀ ਕਰਦੇ ਆ ਵੀ ਜਿੱਥੇ ਨੀਤੀਆਂ ਬਣਾ ਕੇ ਸੈਂਟਰ ਸਰਕਾਰ ਲੈ ਕੇ ਆ ਰਹੀ ਆ, ਕਿਸਾਨ ਇਕੱਲਾ ਨਹੀਂ ਮਾਰਿਆ ਜਾਣਾ, ਉਹਦੇ ਵਿੱਚ ਸਾਰਾ ਵਰਗ ਜਿਹੜਾ ਵਾ ਉਹ ਖਤਮ ਕੀਤਾ ਜਾ ਰਿਹਾ। ਇਸ ਕਰਕੇ ਤੁਸੀਂ ਜਥੇਬੰਦੀਆਂ ਦਾ ਸਾਰੇ ਸਾਥ ਦੇਣ ਤੇ ਸਾਡੇ ਨਾਲ ਆਉਣ ਤੇ ਆਪਾਂ ਇੱਕ ਜਿਹੜਾ ਵੱਡਾ ਸੰਘਰਸ਼ ਆ ਉਹ ਸਰਕਾਰਾਂ ਦੇ ਖਿਲਾਫ ਕੀਤਾ ਜਾਵੇ, ਕਿਉਂਕਿ ਜੇ ਆਪਾਂ ਪੋਲੀਟੀਕਲ ਪਾਰਟੀਆਂ ਦੇ ਮਗਰ ਲੱਗੇ ਰਹੇ ਜਾਂ ਆਪਾਂ ਹੋਰ ਮਤਲਬ ਝੰਡਿਆਂ ਥੱਲੇ ਤੁਰੇ ਫਿਰਦੇ ਰਹੇ, ਆਪਣੀ ਲਾਮਬੰਦੀ ਨਾ ਕੀਤੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਦਿਨ ਦੂਰ ਨਹੀਂ ਗੇ ਜਿੱਦਣ ਕਿਸਾਨਾਂ ਦੇ ਕੋਲੋਂ ਜਿਹੜੀਆਂ ਵਾ ਉਹ ਜ਼ਮੀਨਾਂ ਖੋਹੀਆਂ ਜਾਣੀਆਂ, ਦੁਕਾਨਦਾਰਾਂ ਕੋਲੋਂ ਦੁਕਾਨਾਂ ਖੋਹੀਆਂ ਜਾਣੀਆਂ, ਕਿਉਂਕਿ ਉਹਨਾਂ ਦਾ ਜਿਹੜਾ 20% ਲੋਕ ਨੇ ਉਹਨਾਂ ਦਾ ਕਬਜ਼ਾ ਜਿਹੜਾ ਵਾ ਕਰਵਾਇਆ ਜਾ ਰਿਹਾ।